ਉਹਨਾਂ ਨੂੰ ਫੇਜ ਦੀ ਵਾਇਰ ਹਸਨਾ ਨੂੰ ਬਹੁਤ ਬਹੁਤ ਬੁਰਾ ਆਇਆ ਜੈਸ਼ੇ ਮੁਹੰਮਦ ਦੇ ਟਿਕਾਣਿਆਂ ਤੇ ਲਗਭਗ 9 ਟਿਕਾਣਿਆਂ ਤੇ ਜਿਨ੍ਹਾਂ ਨੂੰ 6 ਟਿਕਾਣੇ ਕੁਝ ਪਾਕਿਸਤਾਨ ਮੰਨ ਰਿਹਾ ਬਹੁਤ ਵੱਡੀ ਕਾਰਵਾਈ ਹੋਈ ਸੈਕਲਰ ਪੰਚੀ ਮਾਰੇ ਗਏ ਉਹ ਜਿਹੜੇ ਕਹਿ ਕੇ ਗਏ ਸੀ ਕਿ ਮੋਦੀ ਜੀ ਕੋ ਜਾ ਕੇ ਬਤਾ ਦੇਣਾ ਹੁਣ ਮੋਦੀ ਜੀ ਨੇ ਵੀ ਦਸੰਦਿਆ ਭੇਜਤਾ ਵੀ ਸਾਡਾ ਵੀ ਦੇਖ ਲਓ ਪਰ ਉਹਨਾਂ ਨੇ ਧਰਮ ਪੁੱਛ ਕੇ ਮਾਰੇ ਸੀਗੇ ਹੁਣ ਮੈਨੂੰ ਇਸ ਗੱਲ ਤੇ ਖੁਸ਼ੀ ਆ ਕਿ ਸਾਡੀ ਸਰਕਾਰ ਨੇ ਕਿਸੇ ਨੂੰ ਧਰਮ ਪੁੱਛ ਕੇ ਨਹੀਂ ਬਲਕਿ ਅਤੰਕੀ ਜਾਣ ਕੇ ਜਿਹੜੇ ਤੰਕੀ ਸੀਗੇ ਉਹਨਾਂ ਤੋਂ ਕੋਈ ਵੀ ਹੋਵੇ ਉਹਨਾਂ ਦੇ ਟਿਕਾਰੇ ਤੇ ਹਮਲਾ ਕਰਕੇ ਉਹਨਾਂ ਦਾ ਮਿੱਟੀਜ ਬਣਾਉਣ ਦਾ ਕੰਮ ਕੀਤਾ ਹੈ ਇਹਦੇ ਵਾਸਤੇ ਮੈਂ ਭਾਰਤ ਦੀ ਸੈਨਾ ਨੂੰ ਭਾਰਤ ਦੀ ਵਾਯੂ ਸੈਨਾ ਨੂੰ ਪਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧੰਨਵਾਦ ਕਰਦਾ ਹਾਂ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੇ 140 ਕਰੋੜ ਲੋਕ ਅੱਜ ਇਸ ਗੱਲ ਤੇ ਗਰਮ ਮਹਿਸੂਸ ਕਰਦੇ ਨੇ कि ਸਾਡੀ ਸੈਨਾ ਨੇ ਜਾ ਕੇ ਮੂੰਹ ਤੋੜ ਜਵਾਬ ਦਿੰਦਿਆ ਉਹਨਾਂ ਅਤੰਕੀਆਂ ਦਾ ਨਾ ਕੇਵਲ ਹਮਲਾ ਕੀਤਾ ਪਰ ਪਰਿਵਾਰਾਂ ਦੇ ਪਰਿਵਾਰ ਉਹਨਾਂ ਨੇ ਮਟਾਉਣ ਦਾ ਕੰਮ ਕੀਤਾ ਇਹਦੇ ਵਾਸਤੇ ਮੈਂ ਸਾਰੀ ਸੈਨਮ ਨੂੰ ਬਧਾਈ ਦਿੰਦਾ ਸਰ ਅੱਗੇ ਸੈਨਿਕ ਵੱਲੋਂ ਕੀ ਛੁੱਟੀਆਂ ਕੈਨਸਲ ਕਰਦੀਆਂ ਹਨ ਔਰ ਆਲ ਮੌਕ ਡ੍ਰਿਲ ਵੀ ਕਰਾਈ ਜਾਏਗੀ ਆਪ ਕਿਆ ਸੰਦੇਸ਼ ਦੇਂਗੇ ਦੇਖੋ ਮੌਕ ਡ੍ਰਿਲ ਤੋਂ ਦੇਖਿਏ ਸਾਡੇ ਦੇਸ਼ ਕੇ ਪ੍ਰਧਾਨ ਮੰਤਰੀ ਜੀ ਵੱਲੋਂ ਜੋ ਆਦੇਸ਼ ਆਏ ਹੋਏ ਜੋ ਸਾਡੀ ਆਰਮੀ ਦੇ ਚੀਫਸ ਵੱਲੋਂ ਜਾਂ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਕਿਹਾ ਜਾ ਰਿਹਾ ਮੌਕ ਡ੍ਰਿਲ ਦਿੱਲੀ ਦੀ ਸਰਕਾਰ ਪੂਰੀ ਉਹਦੇ ਵਾਸਤੇ ਮੁਸਤਫੀਨਾ ਹਾਲਾ ਕੱਲ ਮੁੱਖ ਮੰਤਰੀ ਜੀ ਨੇ ਇਹ ਵਾਸਤੇ ਬੈਠਕ ਲਈ ਸੀ ਔਰ ਉਹਨਾਂ ਨੇ ਸਾਰੇ ਜਿਹੜੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਆ ਕਿ ਜੋ ਕੇਂਦਰ ਸਰਕਾਰ ਦੀਆਂ ਡਾਇਰੈਕਸ਼ਨ ਸਾਰੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਔਰ ਲੋਕਾਂ ਨੂੰ ਅਸੁਵਿਧਾ ਨਾ ਹੋਵੇ ਕੋਈ ਵੀ ਔਰ ਉਹਦੇ ਚਲਦੇ ਸਾਰਾ ਕੁਝ ਜਿਹੜਾ ਇਹਨੂੰ ਮਾਡਲ ਨੂੰ ਪੂਰਾ ਕੀਤਾ ਜੀ ਸੈਨਾ ਨੂੰ ਦੇਸ਼ ਦੀ ਵਾਇਓ ਸੈਨਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੈ ਸ਼ੇ ਮੁਹੰਮਦ ਦੇ ਟਿਕਾਣਿਆਂ ਤੇ ਲਗਭਗ 9 ਟਿਕਾਣੇ ਤੇ ਜਿਨ੍ਹਾਂ ਨੂੰ 6 ਟਿਕਾਣੇ ਖੁਦ ਪਾਕਿਸਤਾਨ ਮੰਨ ਰਿਹਾ ਬਹੁਤ ਵੱਡੀ ਕਾਰਵਾਈ ਹੋਈ ਸੈਕਲਾ ਤੰਕੀ ਮਾਰੇ ਗਏ ਉਹ ਜਿਹੜੇ ਕਹਿ ਕੇ ਗਏ ਸੀ ਕਿ ਮੋਦੀ ਜੀ ਕੋਲ ਜਾ ਕੇ ਬਤਾ ਦੇਣਾ ਹੁਣ ਮੋਦੀ ਜੀ ਨੇ ਵੀ ਥੰਦੇ ਆ ਭੇਜ ਤਾਂ ਵੀ ਸਾਡਾ ਵੀ ਦੇਖ ਲਓ ਪਰ ਉਹਨਾਂ ਨੇ ਧਰਮ ਪੁੱਛ ਕੇ ਮਾਰੇ ਸੀਗੇ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੀ ਸਰਕਾਰ ਨੇ ਕਿਸੇ ਨੂੰ ਧਰਮ ਪੁੱਛ ਕੇ ਨਹੀਂ ਬਲਕਿ ਅਤੰਕੀ ਜਾਣ ਕੇ ਜਿਹੜੇ ਅਤੰਕੀ ਸੀਗੇ ਉਹਨਾਂ ਦਾ ਧਰਮ ਕੋਈ ਵੀ ਹੋਵੇ ਉਹਨਾਂ ਦੇ ਘਰਾਂ ਤੇ ਹਮਲਾ ਕਰਕੇ ਉਹਨਾਂ ਦਾ ਮਿੱਟੀ ਚ ਬਣਾਉਣ ਦਾ ਕੰਮ ਕੀਤਾ ਹੈ ਇਹਦੇ ਵਾਸਤੇ ਮੈਂ ਭਾਰਤ ਦੀ ਸੈਨਾ ਨੂੰ ਭਾਰਤ ਦੀ ਵਾਯੂ ਸੈਨਾ ਨੂੰ ਔਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧੰਨਵਾਦ ਕਰਦਾ ਹਾਂ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੇ 140 ਕਰੋੜ ਲੋਕ ਅੱਜ ਇਸ ਗੱਲ ਤੇ ਗਰਵ ਮਹਿਸੂਸ ਕਰਦੇ ਨੇ ਕਿ ਸਾਡੀ ਸੈਨਾ ਨੇ ਜਾ ਕੇ ਮੂੰਹ ਤੋੜ ਜਵਾਬ ਦਿੰਦਿਆਂ ਉਹਨਾਂ ਆਤੰਕੀਆਂ ਦਾ ਨਾ ਕੇਵਲ ਹਮਲਾ ਕੀਤਾ ਪਰ ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ ਮਟਾਉਣ ਦਾ ਕੰਮ ਕੀਤਾ ਇਹਦੇ ਵਾਸਤੇ ਮੈਂ ਸਾਰੀ ਸੈਨਾ ਨੂੰ ਵਧਾਈ ਸਰ ਅੱਜ ਸੈਨਿਕ ਵੱਲੋਂ ਕੀ ਛੁੱਟੀਆਂ ਕੈਨਸਲ ਕਰ ਦਿੱਤੀਆਂ ਔਰ ਅੱਜ ਮੌਕ ਗ੍ਰੀਨ ਵੀ ਕਰਾਈ ਜਾਏਗੀ ਆਪ ਕੀ ਸੰਦੇਸ਼ ਦੇਣਗੇ ਦੇਸ਼ ਨੂੰ ਮੌਕ ਗ੍ਰੀਨ ਤੋਂ ਦੇਖੀਏ ਹਮਾਰੇ ਦੇਸ਼ ਕੇ ਪ੍ਰਧਾਨ ਮੰਤਰੀ ਜੀ ਵੱਲੋਂ ਜੋ ਆਦੇਸ਼ ਆਏ ਨੇ ਜੋ ਸਾਡੀ ਆਰਮੀ ਦੇ ਚੀਫਸ ਵੱਲੋਂ ਜਾਂ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਕਿਹਾ ਜਾ ਰਿਹਾ ਮੌਕ ਟ੍ਰੇ ਡਿਲੀ ਦੀ ਸਰਕਾਰ ਪੂਰੀਓ ਦੇ ਵਾਸਤੇ ਮਸ਼ਤੀਦੀ ਨਾਲ ਆ ਕੱਲ ਮੁੱਖ ਮੰਤਰੀ ਜੀ ਨੇ ਵਾਸਤੇ ਬੈਠਕ ਲਈ ਸੀ ਔਰ ਉਹਨਾਂ ਨੇ ਸਾਰੇ ਜਿਹੜੇ ਅਧਿਕਾਰੇ ਨੂੰ ਅਦਾਇ ਦਿੱਤੀ ਆ ਕਿ ਜੋ ਕੇਂਦਰ ਸਰਕਾਰ ਦੀਆਂ ਡਾਇਰੈਕਸ਼ਨ ਸਾਰੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਔਰ ਲੋਕਾਂ ਨੂੰ ਅਸੁਵਿਧਾ ਨਾ ਹੋਵੇ ਕੋਈ ਵੀ ਔਰ ਉਹ ਦਿਨ ਚੱਲਦੇ ਸਾਰਾ ਕੁਝ ਜਿਹੜਾ ਇਹ ਨੂੰ ਮੌਕ ਟ੍ਰੇ ਨੂੰ ਪੂਰਾ ਕੀਤਾ ਗਿਆ